ਚੰਗਾ ਹੋਇਆ ਆਪਰੇਸ਼ਨ ਕਰਾ ਲਿਆ, ਨਹੀਂ ਤੇ ਪੱਥਰੀ ਪੱਥਰੀ ਤੇ ਜਾਨ ਕੱਢ ਦਿੰਦੀ ਆ।
ਤੋਬਾ ਤੋਬਾ ਭਰਾ, ਇਹ ਤੇ ਜਿਹੜਾ ਕੋ ਵਾਹ ਪਿਆ ਜਾਣੇ ਜਾਂ ਕੋ ਰਾਹ ਪਿਆ ਜਾਣੇ।
ਪਿਸ਼ਾਬ ਰੁਕ ਗਿਆ, ਲਾਲਾ ਲਾਲਾ ਹੋ ਗਈ, ਪਤਾ ਲੱਗਿਆ ਸਿਆਪਾ ਪੱਥਰੀ ਦਾ ਆ। ਮੈਂ ਕਹਿੰਦਾ ਪੱਥਰੀ ਦਾ ਦਰਦ, ਹੋਏ ਹੋਏ ਹੋਏ। ਹੋਰ ਚਾਚਾ ਠੀਕ ਆ?
ਹਾਂ ਠੀਕ ਹੈ ਯਾਰ।
ਚਲੋ ਚੰਗਾ ਚਾਹੀਦਾ।
ਚੰਗਾ।
ਚੰਗਾ ਫਿਰ ਚਾਚਾ, ਚੱਲਦੇ ਆ।
ਚੰਗਾ ਭਾ। ਉਹ ਇਹਨਾਂ ਮਾਵਾਂ ਨੂੰ ਪੱਠੇ ਪਾ ਲਓ, ਇਹ ਮੇ ਫਾਇਦੇ ਨੂੰ ਰੱਖੀਆਂ ਯਾਰ, ਚੋਣਾ ਸਵਾਹ ਮੁੜ ਕੇ ਫਿਰ ਕਿਤੇ ਛੜਾ ਮਾਰਦੀਆਂ। ਹੀਰੇ ਵਰਗੀਆਂ ਮੱਝਾਂ ਜਿਹੜੀ ਲਿਆ ਕੇ ਰੱਖੀਆਂ ਤੁਸੀਂ, ਫੰਡਰਾਂ ਕਰਕੇ ਰੱਖ ਲੈਣੀਆਂ। ਮੁੰਡੇ ਕਹਿੰਦੇ ਆ ਦੁੱਧ ਦੇ ਕੰਮ 'ਚ ਫਾਇਦਾ ਕੋਈ ਨਹੀਂ ਹੈਗਾ। ਆਹ, ਇਹ ਕੱਲੀ ਜਾਨ ਨੂੰ ਸਿਆਪਾ ਆ ਗਿਆ, ਹੋਰ ਕੀ ਆ। ਆਹ, ਆਏ।
ਸਤਿ ਸ਼੍ਰੀ ਅਕਾਲ ਜੀ, ਮੈਂ Amrik Randhawa ਔਰ ਸਾਡੀ ਬਹੁਤ ਹੀ ਵਧੀਆ ਫਿਲਮ ਆ ਰਹੀ ਹੈ ਜੀ ਜੱਟੀ ਪੰਦਰਾਂ ਮੁਰੱਬਿਆਂ ਵਾਲੀ, ਪੰਦਰਾਂ ਮਾਰਚ ਨੂੰ ਰਿਲੀਜ਼ ਹੋ ਰਹੀ ਹੈ। ਤੋ ਤੁਸੀਂ ਸਾਰਿਆਂ ਨੇ ਜ਼ਰੂਰ ਫਿਲਮ ਦੇਖਣੀ ਹੈ ਜੀ, ਫਿਲਮ ਨੂੰ ਪਿਆਰ ਦੇਣਾ, ਆਸ਼ੀਰਵਾਦ ਦੇਣਾ। ਇਸ ਫਿਲਮ ਦੇ ਡਾਇਰੈਕਟਰ ਸਾਹਿਬ ਨੇ devisharma ਜੀ, ਉਹਨਾਂ ਨੇ ਫਿਲਮ ਡਾਇਰੈਕਟ ਕੀਤੀ ਹੈ। ਸੋ ਤੁਸੀਂ ਇਸ ਫਿਲਮ ਨੂੰ ਜ਼ਰੂਰ ਪਿਆਰ ਦੇਣਾ ਜੀ। ਇਸ ਫਿਲਮ ਦੇ ਵਿੱਚ ਮੇਰੀ ਗੈਟਅਪ ਜਿਹੜੀ ਹੈ ਜੀ ਉਹ ਇਹ ਵਾਲੀ ਨਹੀਂ ਹੈ, ਉਹਦੇ ਵਿੱਚ ਹੋਰ ਹੈ, ਤੁਸੀਂ ਦੇਖੋਗੇ ਤਾਂ ਪਤਾ ਲੱਗੇਗਾ। ਸੋ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਤੁਹਾਨੂੰ ਇੱਕ ਸਾਡੀ ਬਹੁਤ ਹੀ ਪਿਆਰੀ ਵੀਡੀਓ ਵੇਖਣ ਨੂੰ ਮਿਲੇਗੀ, ਜੋ ਤੁਸੀਂ ਦੇਖੋਗੇ ਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.
ਉਹ ਆ ਜਾ ਭਾ।
ਓ ਯਾਰ ਰਾਹ ਹੀ ਮੰਜਾ ਡਾਈ।
ਆਏ, ਆਏ ਰੱਬ ਜੀ।
ਭਾਊ ਯਾਰ, ਮੈਂ ਤੇ ਰਾਤੀ ਬੜਾ ਪਰੇਸ਼ਾਨ ਹੋ ਗਿਆ। ਰਾਤੀ ਤੂੰ ਬਾਰਾਂ ਵਜੇ ਇੱਕ ਵਜੇ ਫੋਨ ਕੀਤਾ, ਉਤੋਂ ਮੇਰੀ ਬੈਟਰੀ ਡਾਊਨ ਹੋ ਗਈ, ਉਹ ਗੱਡੀ ਮੇਰੀ ਪੈਂਚਰ ਸੀ ਤੇ ਐਕਟਿਵਾ 'ਚ ਤੇਲ ਹੈ ਨਹੀਂ, ਨਹੀਂ ਤੇ ਮੈਂ ਰਾਤੀ ਆ ਜਾਣਾ ਸੀ। ਹੋਇਆ ਕੀ ਭਾਊ ਐ ਵੇ?
ਉਹ ਹੋਣਾ ਕੀ ਆ ਕੇ ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਆ।
ਅੱਛਾ।
ਤੇ ਵੇਖਣ ਡੇ ਆ ਕਿ ਯਾਰ ਵੀ ਪਿਸ਼ਾਬ ਨਹੀਂ ਆਉਣ ਡਿਆ।
ਅੱਛਾ।
ਅੱਧਾ ਘੰਟਾ ਹੀ ਵੇਖਿਆ ਕਿ ਸ਼ਾਇਦ ਪਿਸ਼ਾਬ ਆ ਜੇ।
ਹੂੰ।
ਨਹੀਂ ਆਇਆ ਪਿਸ਼ਾਬ।
ਅੱਛਾ।
ਫੇਰ ਵੇਖਿਆ, ਯਾਨੀ ਕਿ ਘੰਟਾ ਲੰਘ ਗਿਆ।
ਅੱਛਾ।
ਪਿਸ਼ਾਬ ਫਿਰ ਵੀ ਨਹੀਂ ਆਇਆ।
ਓਹੋ।
ਤੇ ਫਿਰ ਮੈਂ ਜਦੋਂ ਤੈਨੂੰ ਫੋਨ ਕੀਤਾ,
ਆਹੋ, ਮੈਨੂੰ ਕੀਤਾ ਕੋਈ ਬਾਰਾਂ ਕੁ ਵਜੇ ਫੋਨ ਕੀਤਾ ਸੀ।
ਉਹ ਤੋਂ ਬਾਅਦ ਫਿਰ ਮੈਨੂੰ ਬੰਟੀ ਨੂੰ ਕਿਹਾ, ਮੈਂ ਗੱਡੀ ਸਟਾਰਟ ਕਰ ਦੇ ਯਾਰ, ਆਪਾਂ ਡਾਕਟਰ ਕੋਲ ਚੱਲੀਏ।
ਅੱਛਾ।
ਤੇ ਡਾਕਟਰ ਕੋਲ ਚੱਲ ਗਿਆ ਲੁਹਾਰਕਾ ਰੋਡ ਤੇ।
ਅੱਛਾ, ਉਹ ਹੈਗਾ ਉੱਥੇ ਡਾਕਟਰ।
ਆ ਅਸੀਂ ਕਿਹਾ ਡਾਕਟਰ ਸਾਹਿਬ ਵੇਖੋ ਪਿਸ਼ਾਬ ਨਹੀਂ ਆਉਣ ਡਿਆ, ਗੱਲ ਕੀ ਆ?
ਹੂੰ।
ਤੇ ਉਹਨੇ ਚੱਕ ਚੁੱਕ ਕੀਤਾ।
ਅੱਛਾ।
ਤੇ ਉਹ ਕਹਿੰਦਾ ਕਿ ਭਾਈ ਪਿਸ਼ਾਬ ਸਵਾਹ ਆਉਣਾ, ਇਹ ਤੇ ਪੱਥਰੀਆਂ ਨੇ ਦੋ।
ਹੂੰ। ਓਏ ਹੋਏ ਹੋਏ ਹੋਏ, ਬੇੜਾ ਤਰਜੇ।
ਜਿਹੜਾ ਪੱਥਰੀਆਂ ਦੱਸਿਆ ਨਾ ਭਰਾ, ਜ਼ਮੀਨ ਨਿਕਲ ਗਈ ਪੈਰਾਂ ਥੱਲਿਓਂ ਕੇ ਵੀ ਇਹ ਪੱਥਰੀਆਂ ਕਿੱਥੋਂ ਆ ਗਈਆਂ, ਅੱਗ ਲੱਗਣੀ ਆ ਸਾਡੇ ਘਰ।
ਉਹ ਬੇੜਾ ਤਰਜੇ, ਪੱਥਰੀਆਂ ਦੀ ਤੇ ਦਰਦ ਹੀ ਬੜੀ ਔਖੀ ਹੁੰਦੀ ਹੈ, ਇਹਦੇ ਚੀਕਾਂ ਕਢਾ ਦਿੰਦੀ ਹੈ।
ਚੀਕਾਂ ਛੱਡ ਕੇ ਪਰ ਮੈਂ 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 ਹੁੰਦੀ ਆ ਤੇ
ਮੈਂ ਮੈਂ ਸਾਡੇ ਨਾਲ ਦੇ ਗੁਆਂਢੀ ਨੂੰ ਇੱਕ ਵਾਰੀ ਹੋਇਆ ਸੀ, ਉਹਦੇ ਭਰਾਵਾ ਰਾਤ ਨੂੰ ਐ ਪੁੜਕ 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 ਡੇਲੇ ਉਹਦੇ ਬਾਹਰ ਆ ਜਾਂਦੇ ਹੁੰਦੇ ਸੀ, ਇੰਨੀ ਔਖੀ ਦਰਦ ਹੁੰਦੀ ਹੈ ਇਹਦੀ।
ਉਹ ਉਹ ਫਿਰ ਡਾਕਟਰ ਨੂੰ ਅਸੀਂ ਕਿਹਾ ਵੀ ਡਾਕਟਰ ਸਾਹਿਬ ਤੁਸੀਂ ਆਪਰੇਸ਼ਨ ਕਰੋ ਫਿਰ, ਤੇ ਕੋਈ ਗੱਲ ਨਹੀਂ।
ਹੂੰ। ਹੂੰ।
ਤੇ ਡਾਕਟਰ ਨੇ ਫਿਰ ਰਾਤੀ ਆਪਰੇਸ਼ਨ ਕੀਤਾ, ਕੋਈ ਘੱਟੋ ਘੱਟ ਘੰਟਾ ਡੇਢ ਘੰਟਾ ਆਪਰੇਸ਼ਨ ਤੇ ਲੱਗਾ।
ਕਰਤਾ, ਚਲੋ ਸ਼ੁਕਰ ਹੈ।
ਦੋ ਪੱਥਰੀਆਂ ਸੀ,
ਓਏ ਹੋਏ ਹੋਏ।
ਉਹ ਫਿਰ ਉਹਨੇ ਬਾਹਰ ਕੱਢੀਆਂ
ਹੂੰ।
ਤੇ ਪੰਜੀ ਸੌ ਰੁਪਇਆ ਬਿੱਲ ਬਣਾਤਾ।
ਉਹ ਯਾਰ ਪੈਸਿਆਂ ਨੂੰ ਦਫਾ ਕਰੋ ਭਾਊ, ਰੁਪਈਆਂ ਨੂੰ ਦਫਾ ਕਰੋ, ਜਾਨ ਸੌਖੀ ਹੋਣੀ ਚਾਹੀਦੀ ਆ, ਹੈਨਾ?
ਆਹ ਪੱਚੀ ਸੌ ਰੁਪਏ ਚ ਕੋਈ ਮਹਿੰਗਾ ਨਹੀਂ ਆਪਰੇਸ਼ਨ, ਸਫਲ ਆਪਰੇਸ਼ਨ ਹੋ ਗਿਆ।
ਹਾਂ। ਅੱਛਾ।
ਤੇ ਚਲੋ ਉਹ ਫਿਰ ਸਵੇਰੇ ਘਰ ਆਏ ਤੇ ਰਾਤੀ ਠੰਡ ਬੜੀ ਲੱਗਦੀ ਰਹੀ ਤੇ ਸਾਡੇ ਠਰਨ ਡੇ।
ਅੱਛਾ।
ਮੈਂ ਕਿਹਾ ਚੱਲ ਯਾਰ ਥੋੜਾ ਖੇਸ ਖੂਸ ਲੈ ਕੇ ਧੁੱਪ ਸੇਕ ਲਈਏ।
ਨਹੀਂ ਨਹੀਂ, ਚਲੋ ਵਧੀਆ ਵਾ, ਧੁੱਪੇ ਦਾ ਤੁਹਾਡਾ ਵਾਹਵਾ ਖੁੱਲਾ ਵਾ ਹੈਨਾ ਵਿਹੜਾ। ਤੇ ਇਹ ਭਾਊ ਇਹ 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 ਮੈਨੂੰ ਇਹ ਦੱਸ ਵੀ ਪੱਥਰੀ।
ਪੱਥਰੀ ਤਾਂ ਇਹ ਹੈ ਨਾ ਕਿ ਪੱਥਰੀ ਜਦੋਂ ਅਸਲ ਵਿੱਚ ਪੱਥਰੀ ਇਹ ਖਾਣ ਪੀਣ ਦਾ ਤੇ ਕੋਈ ਕਿਹੜਾ ਕੋਈ ਕਾਰਨ ਨਹੀਂ ਹੁੰਦਾ, ਇਹ ਰੱਬ ਵੱਲੋਂ ਕਰਮਾਂ ਦੀ ਗੱਲ ਆ।
ਹੂੰ।
ਕਰਮ ਮਾੜੇ ਹੋਣ ਤੇ ਚੀਜ਼ਾਂ ਨਿਕਲਦੀਆਂ।
ਨਹੀਂ ਹੈ ਤਾਂ ਸਭ ਇਹ ਕਰਮਾਂ ਦਾ ਹੀ ਲੈਣਾ ਦੇਣਾ ਵਾ, ਜਿਹੜਾ ਡਾਕਟਰਾਂ ਨੂੰ ਦੇਣਾ ਪੈਂਦਾ ਵਾ।
ਹਾਂ, ਇਹ ਕਰਮਾਂ ਦੀ ਗੱਲ ਆ ਪੱਥਰੀ, ਔਰ ਪੱਥਰੀ ਦਾ ਕੀ ਆ।
ਕਿਸੇ ਹਾਂ, ਕਿਸੇ ਵੀ ਤਰੀਕੇ। ਨਹੀਂ, ਪਰ ਜਿਹੜਾ ਇਹ ਇਹ ਆ ਵੀ ਪੱਥਰੀ ਹੈਗੀ ਵੈਸੇ ਕਿਹਦੀ?
ਪੱਥਰੀਆਂ ਭਾਜੀ ਹੁਣ ਪੱਥਰੀਆਂ ਦਾ ਅੱਜ ਕੱਲ੍ਹ ਵੇਖੋ ਵੀ ਪਿੰਡ ਆ, ਪਿੰਡ ਵਿੱਚ ਘੱਟੋ ਘੱਟ ਸੌ ਜਣੇ ਦੀ ਪੱਥਰੀ ਹੋਣੀ ਆ।
ਹੂੰ।
ਇਹ ਕੋਈ ਸ਼ਰਾਬ ਪੀਣ ਦਾ ਕਾਰਨ ਨਹੀਂ ਹੁੰਦਾ, ਇਹ ਕੋਈ ਮਾੜਾ ਚੰਗਾ ਕੋਈ ਚੀਜ਼ ਖਾਣ ਦਿੰਦਾ ਵੀ ਕੋਈ ਤੁਗਲੇ ਖਾ ਲਏ ਜਾਂ ਕੋਈ ਇਹੋ ਜਿਹੀ ਚੀਜ਼ ਖਾ ਲਈ ਆ।
ਨਹੀਂ
ਜਦੋਂ ਹੋ ਗਈਆਂ ਤਾਂ ਹੋ ਗਈਆਂ, ਗੱਲ ਇੱਥੇ ਮੁੱਕੀ ਆ ਕਿ ਚਲੋ।
ਨਹੀਂ, ਗੱਲ ਤੇ ਕਈ ਪਤਾ ਕੀ, ਕਈ ਕਹਿੰਦੇ ਵੀ ਜ਼ਿਆਦਾ ਚੌਲ ਖਾਓ ਤਾਂ ਪੱਥਰੀ ਬਣ ਜਾਂਦੀ ਆ, ਜੇ ਇਹ ਸਮਾਨ ਚੀਜ਼ਾਂ ਤੁਸੀਂ ਧੋ ਕੇ ਨਹੀਂ ਖਾਂਦੇ ਤਾਂ ਪੱਥਰੀ ਬਣ ਜਾਂਦੀ ਆ।
ਹਾਂ,
ਇਹ ਕੁਦਰਤੀ ਆ। ਹੁਣ ਸਾਡਾ ਗੁਆਂਢੀ ਸੀ, ਉਹ ਇੰਨੀ ਸਫਾਈ ਰੱਖਦਾ ਸੀ, ਹੈਂ, ਹਰ ਚੀਜ਼ ਉਹਨੇ ਚਾਰ ਚਾਰ ਪੰਜ ਪੰਜ ਵਾਰੀ ਧੋਣੀ, ਉਹਦੇ ਵੀ ਵਿਚਾਰੇ ਤੇ ਪੱਥਰੀ ਹੋ ਗਈ। ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਯਾਰ ਪੱਥਰੀ ਬਣ ਕਿਸ ਤਰ੍ਹਾਂ ਜਾਂਦੀ ਤੇ ਪਰ ਇਹ ਇਹ
ਬਿਲਕੁਲ ਬਿਲਕੁਲ। ਆ ਉਹ ਬੰਟੀ, ਉਹ ਯਾਰ ਚਾਹ ਵੀ ਧਰ ਲਓ ਯਾਰ, ਕੋਈ ਆ ਗਿਆ ਵੇਖ ਲਿਆ ਕਰੋ।
ਨਹੀਂ ਨਹੀਂ,
ਉਹ ਗੱਲ ਮੂਰਖਾਂ ਤੁਹਾਨੂੰ ਪਹਿਲਾਂ ਤਾਂ ਕੋਈ ਆ ਹੈਂ।
ਉਹ ਪਾਉ ਚਾਣ ਦਫਾ ਕਰੋ। ਮੈਂ ਇਹ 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 ਪੁੱਛਣ ਡਿਆ ਵੀ ਪੱਥਰੀ ਕਿਹਦੇ ਸੀ, ਤੁਹਾਡੇ ਹੀ, ਭਰਜਾਈ ਦੇ ਹੀ, ਕਿਹਦੇ ਸੀ, ਕਿਹਦੇ?
ਪੱਥਰੀ ਵੇਖੋ ਹੁਣ ਪੱਥਰੀ ਆ ਵੀ ਏਡੇ ਹੁਣ ਵੇਖੋ ਮੱਝਾਂ ਬੱਝੀਆਂ ਨੇ, ਗਾਵਾਂ ਨੇ, ਕਿੰਨੇ ਜੀ ਆ ਘਰ ਦੇ, ਤੇ ਭਰਜਾਈ ਦੇ ਨਹੀਂ ਪੱਥਰੀ ਹੈਗੀ।
ਨਹੀਂ ਯਾਰ, ਕਿਹਦੇ ਉਹ ਬੱਚਿਆਂ ਬੁੱਚਿਆਂ ਚ ਨਹੀਂ ਮਾਰ
ਨਹੀਂ ਨਹੀਂ ਨਹੀਂ, ਕਿਸੇ ਬੱਚੇ ਦੇ ਨਹੀਂ ਪੱਥਰੀ, ਮਤਲਬ ਪੱਥਰੀ ਸਾਡਾ ਇੱਕ ਛੋਟਾ ਜਿਹਾ ਜੀ ਆ ਘਰ ਦਾ, ਉਹਦੇ ਹੀ।
ਹੈ?
ਹਾਂ।
ਓਹੋ ਹੋ, ਛੋਟੇ ਜੀਆਂ ਨੂੰ ਤਾਂ ਵਿਚਾਰਿਆਂ ਨੂੰ ਰੱਬ ਕਿਤੇ ਵੈਰੀ ਦੁਸ਼ਮਣ ਦੇ ਬੱਚਿਆਂ ਨੂੰ ਨਾ ਪੱਥਰੀ ਕਰੇ।
ਨਹੀਂ, ਸਾਡਾ ਉਹ ਜੀ ਆ, ਉਹ ਵੇਖੋ, ਉਹ ਵੇਖੋ, ਉਹ ਰੇੜੀ ਲੱਗੇ, ਉਹ ਵੇਖੋ ਨਾ ਕਿੰਨਾ ਸੋਹਣਾ ਫਿਰ- ਚੰਗਾ ਲੱਗਣ ਡਿਆ ਤੁਰਦਾ ਫਿਰਦਾ।
ਕਿਹੜਾ ਕਿਹੜਾ ਜੀ? ਕਿਹੜਾ? ਮੈਨੂੰ ਤੇ ਆ ਇੱਧਰ ਤੇ ਡ- ਡੰਗਰ ਡੁੰਗਰ ਬੱਝੇ ਆ ਤੁਹਾਡੇ ਸਾਰੇ।
ਉਹ ਵੇਖੋ, ਹਾਂ, ਆ ਪਠੋਰਾ ਜਿਹਨੂੰ ਪਿਸ਼ਾਬ ਵਾਲੀ ਪੈਪ ਲੱਗੀ ਆ। ਹਾਂ ਹਾਂ, ਇਹਦੇ ਪੱਥਰੀਆਂ ਸੀ ਨਾ, ਰਾਤੀ ਦੋ ਕਢਾ ਕੇ ਆਏ ਸੀ ਡਾਕਟਰ ਕੋਲੋਂ।
ਆ ਆ ਪਠੋਰਾ, ਆ ਪਠੋਰੇ ਦੇ ਪੱਥਰੀਆਂ ਸੀ?
ਹਾਂ, ਇਹਦੇ ਹੀ ਪੱਥਰੀਆਂ ਵਾ।
ਭਾਊ ਝੂਠ ਨਹੀਂ ਬੋਲਦਾ।
ਨਹੀਂ, ਉਹ ਪਿਸ਼ਾਬ ਵਾਲੀ ਪੈਪ ਨਹੀਂ ਦਿਸਣ ਦੀ, ਉਹਨੂੰ ਲੱਗੀ ਪਠੋਰੇ ਨੂੰ।
ਓਏ ਪਠੋਰੇ ਨੂੰ ਪੱਥਰੀ ਸੀ?
ਹਾਂ।
ਓ ਬੇੜਾ ਤਰਜੇ ਓ ਭਾਊ ਤੇਰਾ, ਲੱਖ ਲਾਹਨਤ ਤੇਰੀ।
ਕੀ ਆ?
ਆ ਮੱਗਰ ਬੰਨਿਆ ਹੀ ਉੱਤੇ ਤੇ ਸਾਰੇ ਪਿੰਡ ਵਾਲੇ ਕਹਿੰਦੇ ਵੀ ਯਾਰ ਝੂਠਾ ਹੀ, ਇੱਕ ਨੰਬਰ ਦਾ ਝੂਠਾ ਹੀ, ਨਲਾਇਕ ਬੰਦਾ ਹੀ। ਮੈਂ ਕਿਹਾ ਮੈਂ ਕਿਹਾ ਯਾਰ ਨਹੀਂ, ਫੇਰ ਵੀ ਆਪਣਾ ਬੰਦਾ, ਆਪਣਾ ਯਾਰ ਦੋਸਤ ਹੈਗਾ ਵਾ ਭਾਊ। ਉਹਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਯਾਰ। ਮੈਂ ਤੇਰਾ ਪੱਥਰੀ ਦਾ ਪਤਾ ਕਰਨ ਆ ਗਿਆ। ਮੈਂ ਤਾਂ ਅੱਜ ਵਿਆਹ ਜਾਣਾ ਸੀ, ਸਰਪੰਚਾਂ ਦੇ ਮੁੰਡੇ ਦਾ ਵਿਆਹ ਸੀ, ਉੱਥੋਂ ਖਾਣਾ ਪੀਣਾ ਸੀ, ਮੈਂ ਸਾਰਾ ਸਭ ਕੁਝ ਛੱਡ ਕੇ ਆ ਗਿਆ ਵੀ ਤੇਰੀ ਪੱਥਰੀ ਦਾ ਪਤਾ ਕਰਨਾ। ਤੂੰ ਅੱਗੇ ਆ ਗਿਆ ਤਾਂ ਭਟੂਰੇ ਦੀ ਪੱਥਰੀ। ਤੇਰਾ ਤਰਜੇ ਤੇਰਾ, ਲੱਖ ਲਾਹਨਤ ਤੇਰੀ ਇਹੋ ਜਿਹੇ ਹੋਏ ਦੀ ਤੇਰੇ ਦੀ।
ਉਹ ਜੀ।
ਤੇਰੇ
ਓਹੋ, ਉਹ ਧਿਆਨ ਰੱਖਿਓ ਪਠੋਰੇ ਦਾ। ਉਹ ਬੰਟੀ ਯਾਰ, ਚਾਹ ਬਣਾ ਲਓ, ਪੱਥਰੀ ਦਾ ਫੇਰ ਕਿਸੇ ਨੇ ਪਤਾ ਲੈਣ ਆ ਜਾਣਾ ਆ।
ਉਹ ਹੁਣ ਨੀ ਕੋਈ ਆਂਦਾ, ਹੁਣ ਤਾਂ ਤੇਰੇ ਸੱਚੀ ਮੁੱਚੀ ਪੱਥਰੀ ਹੋ ਜੇ ਤੇ ਤੇਰਾ ਕਿਸੇ ਕੰਜਰ ਨੇ ਪਤਾ ਕਰਨ ਨਹੀਂ ਆਉਣਾ। ਅਖੇ ਪਿਸ਼ਾਬ ਦਾ ਬੰਨ ਪੈ ਗਿਆ ਵਾ, ਦੋ ਪੱਥਰੀਆਂ ਨਿਕਲੀਆਂ ਵਾ, ਪੱਚੀ ਸੌ ਚ ਪੱਥਰੀ ਦਾ ਸਫਲ ਆਪਰੇਸ਼ਨ ਕਰਾਇਆ ਵਾ। ਉਹ ਲੱਖ ਲਾਹਨਤ ਤੇਰਾ ਝੂਠੇ।
ਲਓ, ਇਹਨਾਂ ਲੋਕਾਂ ਨੂੰ ਕਿਸੇ ਦੇ ਦੁੱਖ ਨਾਲ ਕੋਈ ਦੁੱਖ ਗੱਲ ਹੈਗੀ ਆ ਹਮਦਰਦੀ? ਯਾਰ ਪਠੋਰੇ ਤੇ ਹੋਇਆ ਤੇ ਪਠੋਰੇ ਤੇ ਕਹਿਣੇ ਕਿ ਪਠੋਰੇ ਤੇ ਪੱਥਰੀਆਂ ਹੋਈਆਂ।